ਗਾਣਾ ਲਾਉਣਾ ਇੱਥੇ? ਬਾਅਦ ਵਿੱਚ ਲਾਵਾਂਗੇ।
ਗਾਣਾ?
ਉਹ ਨਹੀਂ, ਗਾਣਾ ਤੇ ਨਹੀਂ।
ਗਾਣਾ ਲਾਉਣਾ ਈ ਉਹ ਜਿਹੜਾ ਨਸੀਬ ਸਾਡੇ ਲਿਖੇ ਰੱਬ ਨੇ। ਅੱਛਾ। ਕੱਚੀ।
ਹੈਂ?
ਹਾਂਜੀ ਬਾਬਾ ਜੀ, ਛਕ ਲਏ ਫੁਲਕੇ?
ਛਕ ਲਏ ਜੀ ਮਹਾਰਾਜ, ਛਕ ਲਏ।
ਠੀਕ ਹੈ।
ਲੰਗਰ ਭੰਡਾਰੇ ਚੱਲਦੇ ਹੋਏ ਮਹਾਰਾਜ ਦੀ ਕਿਰਪਾ ਨਾਲ।
ਠੀਕ ਹੈ, ਸੰਤ ਜੀ ਨੂੰ ਪੁੱਛ ਆਏ ਫੁਲਕੇ?
ਚੱਲਦੇ ਰਹਿਣ ਤੇ ਸਿੰਘ ਖਾਂਦੇ ਰਹਿਣ।
ਵਾਹ।
ਬਾਬਾ ਜੀ, ਪ੍ਰਸ਼ਾਦਾ।
ਲੋ ਲੰਗਰ ਤਪਦਾ ਰਵੇ, ਸਾਧ ਸੰਗਤ ਛਕਦੀ ਰਵੇ।
ਆਹ ਸਾਡੇ ਸੰਤ ਜੀ ਨੇ।
ਤੇ ਮਹਾਰਾਜ ਦਾ ਨਾਂ ਲੈਂਦੀ ਰਵੇ ਸੰਗਤ।
ਅੱਛਾ ਜੀ।
ਚਲੋ।
ਮਾਹੌਲ ਚਾਲ ਵੇਖੋ MP ਦਾ, ਡੇਰੇ ਲਾਏ ਆ।
इमली के पेड़ के पास।
ਭੱਜ ਗਏ, ਆਪਾਂ ਨੂੰ ਵੇਖ ਕੇ ਨਹੀਂ ਭੱਜਿਆ, ਉਹ ਪਰਲੇ ਪਾਸੇ ਨਿਕਲਿਆ ਮੰਦਰ ਚੋਂ, ਉਹਨੂੰ ਵੇਖ ਕੇ ਭੱਜ ਪਿਆ।
ਹਾਂਜੀ, ਆਹ ਮਾਲਕਾਂ ਦਾ ਮੁੱਕ ਗਿਆ ਸਿਲੰਡਰ ਤੇ ਆ ਫਿਰ ਫੋਰਮੈਨ ਸਾਹਿਬ ਹੋਣੀ ਕਰਨ ਡਏ ਖੇਚਲ ਹੁਣ ਚੁੱਲ੍ਹੇ ਦੀ। 15 ਦਿਨ ਹੋ ਗਏ ਆ, 15 ਦਿਨ ਹੀ ਸਿਲੰਡਰ ਖਾਲੀ ਹੋ ਗਿਆ, ਅੱਧਾ ਪਾਣੀ ਦੇ ਤਾ ਸੀ ਸਾਨੂੰ।
ਭਾਰਤ ਗੈਸ ਵਾਲਿਆਂ ਨੇ। ਭਾਰਤ ਵਾਲਿਆਂ ਨੇ। ਗੱਲ ਕਰਨੀ ਐ ਭਾਰਤ ਗੈਸ ਵਾਲਿਆਂ ਨੇ।
ਗੈਸ ਅੱਧੀ ਦਿੱਤੀ ਆ।
ਅੱਧਾ ਪਾਣੀ ਐ ਵਿੱਚ ਯਾਰ।
ਤੇ ਚੌਂ ਬੰਦਿਆਂ ਦੀ ਰੋਟੀ ਪੱਕਦੀ ਆ।
ਪਾਣੀ ਪਾਉਂਦੇ ਆ ਤੇ ਵੇਟ ਤੇ ਪੂਰਾ ਕਰਨਾ ਹੁੰਦਾ।
ਚਲੋ ਕੋਈ ਨਹੀਂ, ਮੈਂ ਰੋਟੀ ਤੇ ਖਾਣੀ ਆ ਚੁੱਲ੍ਹੇ ਤੇ।
ਭਾ ਬਰਿਆਈਆਂ ਕੱਟਣੀਆਂ ਹੀ ਪੈਣੀਆਂ ਭਰਾਵਾ ਹੁਣ।
ਨਸੀਬ ਸਾਡੇ ਲਿਖੇ ਰੱਬ ਨੇ।
ਕੱਚੀ ਪੈਨਸਲ। ਇਹ ਵੀ ਦਿਨ ਵੇਖਣੇ ਪੈਣੇ ਸੀ MP ਜਾ ਕੇ।
ਵੇਖਣੇ ਪੈਣੇ। ਨਹੀਂ, ਇਹ ਤਾਂ ਚਲੋ ਘਰੇ ਵੀ ਦਿਨ ਵੇਖੀ ਦੇ ਅੱਗ ਉੱਗ ਬਾਲਣ ਦੇ।
ਉਹ ਨਹੀਂ, ਇਦਾਂ ਮਤਲਬ ਕੰਮ ਵਿਚਾਲੇ।
ਸੱਭਿਆਚਾਰਕ।
ਇਹ ਤਾਂ ਚੁੱਲ੍ਹਾ ਸੱਭਿਆਚਾਰਕ ਚੁੱਲ੍ਹਾ।
ਨਹੀਂ, ਨਹੀਂ, ਇਦਾਂ ਵਿੱਚ ਵਿਚਾਲੇ ਕੰਮ ਹੋਣ ਵਾਲਾ। ਉਹ ਪਿਆ ਬੰਦ ਹੋਇਆ।
ਹਾਂ, ਉਹ ਗਲਤ ਗੱਲ।
ਉਹ ਚਲੋ ਕੋਈ ਨਹੀਂ।
ਅੱਜ ਰੋਟੀਆਂ ਤੰਦੂਰ ਵਾਲੀਆਂ ਖਾਣੀਆਂ ਸੀ ਸੇਕ ਸੇਕ ਕੇ ਚੁੱਲ੍ਹੇ 'ਚ।
ਚੁੱਲ੍ਹੇ 'ਚ ਕਿੰਜ ਲੱਗਣਗੇ?
ਲਾ ਲੈਂਦੇ ਨੇ।
ਟੈਨਸ਼ਨ ਨਾ ਲੈ, ਸਿਖਾਉਣਾ ਤੈਨੂੰ।
ਅੱਜ ਫਿਰ ਮੈਂ ਵੀ ਸਿੱਖ ਲਊਂ।
ਬੜਾ ਕੁਝ ਸਿੱਖ ਕੇ ਜਾਏਗਾ ਤੂੰ। ਹਾਲੇ ਮਹੀਨਾ ਹੈਗਾ।
ਇਹ ਬਹੁਤ ਸਿੱਖਣਾ ਕੋਈ। ਅਜੇ ਟੋਪੀ ਇਹ ਰੋਕ ਪੈਂਦੀ ਆ।
ਓਏ, ਤੁਹਾਨੂੰ ਕੀ ਪਤਾ, ਇਹ ਨਵਾਂ ਸਟਾਈਲ ਚੱਲਿਆ ਏ।
ਸਟਾਈਲ ਵੇਖੀਂ ਤੇਰਾ ਬਦਲਦਾ।
ਇਹ ਯੋ ਯੋ ਹਨੀ ਸਿੰਘ ਵਾਲਾ ਸਟਾਈਲ।
ਇਹ ਹਨੀ ਸਿੰਘ ਵਾਲਾ ਕੀ, ਇਹ ਗਨੀ ਸਿੰਘ ਵਾਲਾ ਬਣ ਜਾਣਾ।
ਫੈਸ਼ਨ ਚ ਰਹੀਦਾ ਨਾ, ਫੈਸ਼ਨ।
ਉਹ ਦੂਜੇ ਬੱਗੇ ਫੋਰਮੈਨ ਨੇ, ਮੈਂ ਕੀ ਕਰਾਂ ਯਾਰ?
ਇਹ ਇੰਜ ਕਰਕੇ ਤੇ ਇੰਜ ਕਰਕੇ ਫੈਸ਼ਨ ਚੱਲਦਾ ਇਹ ਨਵਾਂ।
ਮੈਂ ਕੀ ਕਰਾਂ ਹੁਣ ਯਾਰ?
ਨਹੀਂ, ਹੁਣ ਵਿੱਚ ਇੱਟਾਂ ਲਾਉਣੀ।
ਨਹੀਂ, ਤਾਂ
ਇੱਟਾਂ ਤੇ ਇੰਜ ਲੱਗਣ, ਇਹ ਇੰਜ ਕਰਕੇ।
ਇੱਥੋਂ ਮਾੜਾ ਜਿਹਾ ਹੁਣ ਆਹ ਕਰਦੇ ਜੁਗਾੜ।
ਸਿਲੰਡਰ ਗਿਆ ਸਾਡਾ ਮੁੱਕ ਤੇ ਹੁਣ ਦੇਸੀ ਜੁਗਾੜ ਚੱਲਣ ਡਏ ਆ। ਕਿਸੇ ਵੇਲੇ ਕਰਨਾ ਪੈ ਜਾਂਦਾ ਜੁਗਾੜ ਇਦਾਂ ਦਾ।
ਜੁਗਾੜ तो करना पड़ो रे भाई।
ਅੱਜ ਰੋਟੀਆਂ ਵੀ ਤਵੇ ਦੀਆਂ ਇੱਥੇ ਲੱਥਣੀਆਂ, ਚੁੱਲ੍ਹੇ ਦੀਆਂ।
सेक सेक के कोला के साथ।
ਹਾਂ।